ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਤੋਤੇ ਦੀ ਕਹੀ ਗਈ ਗੱਲ, ਜਿਸ ਨਾਲ ਤੁਹਾਡੇ ਬੱਚੇ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਣਗੇ। ਇੱਕ ਵਾਰ ਦੀ ਗੱਲ ਹੈ ਕਿ ਇੱਕ ਬਹੁਤ ਹੀ ਸੰਘਣਾ ਜੰਗਲ ਸੀ। ਉਸ ਜੰਗਲ ਵਿੱਚ ਬਹੁਤ ਹਰਿਆਲੀ ਸੀ। ਇੱਕ ਬਹੁਤ ਹੀ ਪੁਰਾਣਾ ਬਰਗਦ ਦਾ ਪੇੜ ਵੀ ਸੀ, ਜਿਸ ਉੱਤੇ ਸਾਰੇ ਪੰਛੀ ਰਿਹਾ ਕਰਦੇ ਸੀ। ਉਹ ਸਾਰੇ ਪੰਛੀਆਂ ਲਈ ਵਿਸ਼ਰਾਮ ਘਰ ਸੀ, ਉੱਥੇ ਸਾਰੇ ਹੀ ਰਹਿੰਦੇ ਸਨ। ਇੱਕ ਵਾਰ ਕੀ ਹੋਇਆ ਕਿ ਉਸ ਜੰਗਲ ਵਿੱਚ ਭਾਰੀ ਸੋਕਾ ਪੈ ਗਿਆ। ਸਾਰੀ ਹੀ ਹਰਿਆਲੀ ਖਤਮ ਹੋਈ ਜਾ ਰਹੀ ਸੀ, ਸਾਰੇ ਹੀ ਰੁੱਖ ਸੁੱਕ ਰਹੇ ਸਨ। ਜੋ ਬਰਗਦ ਦਾ ਦਰਖਤ ਸੀ, ਉਹ ਵੀ ਸੁੱਕਣਾ ਸ਼ੁਰੂ ਹੋ ਗਿਆ। ਉਸ ਦੇ ਸਾਰੇ ਪੱਤੇ ਝੜੀ ਜਾ ਰਹੇ ਸਨ ਤੇ ਨੀਚਿਓਂ ਟਹਿਣੀਆਂ ਨਿਕਲਦੀਆਂ ਆ ਰਹੀਆਂ ਸਨ। ਸਾਰੇ ਹੀ ਪੰਛੀਆਂ ਨੇ ਆਪਣੀ ਜਾਨ ਖਤਰੇ ਵਿੱਚ ਦੇਖ ਕੇ ਉਸ ਦਰਖਤ ਨੂੰ ਛੱਡ ਕੇ ਕਿਤੇ ਹੋਰ ਚਲੇ ਗਏ। ਉਹਨਾਂ ਵਿੱਚ ਇੱਕ ਬੁੱਢਾ ਤੋਤਾ ਸੀ। ਉਹ ਉਸ ਦਰਖਤ ਨੂੰ ਛੱਡ ਕੇ ਕਿਤੇ ਨਾ ਗਿਆ, ਉਹ ਉੱਥੇ ਹੀ ਰਿਹਾ। ਫਿਰ ਸਾਰੇ ਪੰਛੀਆਂ ਨੇ ਆ ਕੇ ਉਸ ਬੁੱਢੇ ਤੋਤੇ ਨੂੰ ਕਿਹਾ ਕਿ ਹੇ ਤੋਤੇ, ਇੱਥੇ ਤਾਂ ਸੋਕਾ ਪੈ ਗਿਆ ਹੈ, ਸਾਰੇ ਦਰਖਤ ਸੁੱਕ ਗਏ ਹਨ, ਇਹ ਦਰਖਤ ਵੀ ਇੱਕ ਦਿਨ ਡਿੱਗ ਜਾਏਗਾ ਤੇ ਤੇਰੀ ਮੌਤ ਹੋ ਜਾਏਗੀ। ਤੂੰ ਇਸ ਦਰਖਤ ਨੂੰ ਛੱਡ ਤੇ ਸਾਡੇ ਨਾਲ ਚੱਲ, ਆਪਾਂ ਕਿਤੇ ਹੋਰ ਚਲੇ ਜਾਂਦੇ ਹਾਂ। ਉਸ ਤੋਤੇ ਨੇ ਕਿਹਾ ਕਿ ਨਹੀਂ, ਮੈਂ ਕਿਤੇ ਨਹੀਂ ਜਾਵਾਂਗਾ, ਚਾਹੇ ਮੇਰੀ ਇੱਥੇ ਮੌਤ ਹੋ ਜਾਵੇ ਪਰ ਮੈਂ ਕਿਤੇ ਨਹੀਂ ਜਾਵਾਂਗਾ। ਉਹ ਸਾਰੇ ਪੰਛੀ ਵਾਪਸ ਚਲੇ ਗਏ ਤੇ ਇੱਕ ਦਿਨ ਫਿਰ ਆਏ ਤੇ ਆ ਕੇ ਉਹਨਾਂ ਨੇ ਫਿਰ ਉਸ ਬੁੱਢੇ ਤੋਤੇ ਨੂੰ ਕਿਹਾ ਕਿ ਹੇ ਤੋਤੇ, ਤੂੰ ਸਾਡੇ ਨਾਲ ਤੁਰ ਪੈ, ਇਹ ਦਰਖਤ ਦਿਨੋਂ ਦਿਨ ਸੁੱਕਦਾ ਜਾ ਰਿਹਾ ਹੈ, ਹੁਣ ਇੱਕ ਦੋ ਦਿਨਾਂ ਤੱਕ ਇਹ ਦਰਖਤ ਡਿੱਗ ਹੀ ਜਾਵੇਗਾ ਤੇ ਤੇਰੀ ਵੀ ਮੌਤ ਹੋ ਜਾਵੇਗੀ। ਉਹ ਤੋਤਾ ਫਿਰ ਨਾ ਮੰਨਿਆ ਤੇ ਉਹਨਾਂ ਦੇ ਨਾਲ ਨਾ ਗਿਆ। ਸਾਰੇ ਪੰਛੀ ਦੁਖੀ ਹੋ ਗਏ ਤੇ ਫਿਰ ਉਹਨਾਂ ਨੇ ਸਲਾਹ ਕੀਤੀ ਤੇ ਉਹ ਸਾਰੇ ਇੰਦਰ ਦੇਵਤਾ ਕੋਲ ਗਏ ਤੇ ਜਾ ਕੇ ਕਿਹਾ, ਹੇ ਇੰਦਰ ਦੇਵਤਾ, ਸਾਡੇ ਜੰਗਲ ਵਿੱਚ ਸੋਕਾ ਪੈ ਗਿਆ ਹੈ, ਸਾਰੇ ਹੀ ਦਰਖਤ ਸੁੱਕ ਗਏ ਹਨ ਤੇ ਉੱਥੇ ਇੱਕ ਬੁੱਢਾ ਤੋਤਾ ਹੈ। ਅਸੀਂ ਸਾਰੇ ਉੱਥੇ ਬਰਗਦ ਦੇ ਦਰਖਤ ਤੇ ਰਹਿੰਦੇ ਸੀ ਤੇ ਉਹ ਬਰਗਦ ਦਾ ਦਰਖਤ ਵੀ ਸੁੱਕ ਗਿਆ ਹੈ ਤੇ ਉਹ ਬੁੱਢਾ ਤੋਤਾ ਉਸ ਦਰਖਤ ਨੂੰ ਨਹੀਂ ਛੱਡ ਰਿਹਾ। ਅਸੀਂ ਉਸ ਨੂੰ ਕਿਹਾ ਹੈ ਕਿ ਚੱਲ ਆਪਾਂ ਕਿਤੇ ਹੋਰ ਚਲੇ ਜਾਈਏ, ਪਰ ਉਹ ਸਾਡਾ ਕਹਿਣਾ ਨਹੀਂ ਮੰਨ ਰਿਹਾ। ਤੁਸੀਂ ਸਾਡੇ ਨਾਲ ਚੱਲੋ ਤੇ ਉਸ ਨੂੰ ਸਮਝਾਓ। ਉਹ ਇੰਦਰ ਦੇਵਤਾ ਉਹਨਾਂ ਪੰਛੀਆਂ ਦੇ ਨਾਲ ਆਏ ਤੇ ਆ ਕੇ ਉਸ ਤੋਤੇ ਨੂੰ ਕਿਹਾ ਕਿ ਤੂੰ ਇਸ ਜੰਗਲ ਨੂੰ ਛੱਡ ਦੇ, ਤੇਰੀ ਮੌਤ ਹੋ ਜਾਵੇਗੀ। ਇਹ ਬਰਗਦ ਦਾ ਦਰਖਤ ਸੁੱਕ ਗਿਆ ਹੈ ਤੇ ਇਹ ਹੁਣ ਡਿੱਗ ਜਾਵੇਗਾ ਤੇ ਤੂੰ ਵੀ ਮਰ ਜਾਵੇਂਗਾ। ਤੂੰ ਇਸ ਰੁੱਖ ਨੂੰ ਛੱਡ ਕੇ ਚਲਾ ਜਾ। ਉਸ ਬੁੱਢੇ ਤੋਤੇ ਨੇ ਕਿਹਾ ਕਿ ਇੰਦਰ ਦੇਵਤਾ ਜੀ, ਮੈਂ ਇਸ ਬਰਗਦ ਦੇ ਦਰਖਤ ਨੂੰ ਕਿਵੇਂ ਛੱਡ ਕੇ ਚਲਾ ਜਾਵਾਂ?
ਜਦੋਂ ਦਾ ਮੇਰਾ ਜਨਮ ਹੋਇਆ ਹੈ, ਮੈਂ ਇਸੇ ਦਰੱਖਤ ਤੇ ਰਹਿੰਦਾ ਹਾਂ ਤੇ ਮੈਂ ਇਕੱਲਾ ਹੀ ਹਾਂ ਤੇ ਇਸੇ ਦਰੱਖਤ ਤੇ ਹੀ ਮੈਂ ਪਲਿਆ ਹਾਂ, ਇਸੇ ਦਰੱਖਤ ਤੇ ਮੈਂ ਵੱਡਾ ਹੋਇਆ ਤੇ ਇਸੇ ਤੇ ਹੀ ਹੁਣ ਬੁੱਢਾ ਹੋ ਗਿਆ ਹਾਂ। ਜਦੋਂ ਮੈਨੂੰ ਇਸ ਦਰੱਖਤ ਦੀ ਲੋੜ ਸੀ ਤਾਂ ਇਸ ਨੇ ਮੇਰਾ ਪੂਰਾ ਸਾਥ ਦਿੱਤਾ, ਮੈਨੂੰ ਇਸ ਨੇ ਰਹਿਣ ਲਈ ਜਗ੍ਹਾ ਦਿੱਤੀ ਤੇ ਅੱਜ ਇਸ ਨੂੰ ਮੇਰੀ ਲੋੜ ਹੈ ਤੇ ਮੈਂ ਇਸ ਨੂੰ ਕਿਵੇਂ ਛੱਡ ਕੇ ਚਲਾ ਜਾਵਾਂ? ਮੈਂ ਇੱਦਾਂ ਨਹੀਂ ਕਰ ਸਕਦਾ। ਇੰਦਰ ਦੇਵਤਾ ਇੰਨੀ ਗੱਲ ਸੁਣ ਕੇ ਬੜੇ ਖੁਸ਼ ਹੋਏ ਤੇ ਉਸ ਬੁੱਢੇ ਤੋਤੇ ਨੂੰ ਕਿਹਾ ਕਿ ਮੈਨੂੰ ਤੇਰੀ ਗੱਲ ਤੋਂ ਬਹੁਤ ਖੁਸ਼ੀ ਹੋਈ ਹੈ, ਮੈਂ ਤੈਨੂੰ ਇੱਕ ਵਰਦਾਨ ਦਿੰਦਾ ਹਾਂ। ਅੱਜ ਤੂੰ ਜੋ ਚਾਹੁੰਦਾ ਹੈ ਮੇਰੇ ਕੋਲੋਂ ਮੰਗ ਲੈ, ਮੈਂ ਤੈਨੂੰ ਵਰਦਾਨ ਦੇਵਾਂਗਾ। ਉਸ ਬੁੱਢੇ ਤੋਤੇ ਨੇ ਕਿਹਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਇਸ ਤਰ੍ਹਾਂ ਕਰੋ ਕਿ ਇਸ ਦਰੱਖਤ ਨੂੰ ਵਰਦਾਨ ਦੇ ਦਿਓ ਕਿ ਇਹ ਕਦੇ ਨਾ ਸੁੱਕੇ। ਜਦੋਂ ਬੁੱਢੇ ਤੋਤੇ ਨੇ ਇੰਨੀ ਗੱਲ ਕਹੀ ਤਾਂ ਸਾਰੇ ਜੰਗਲ ਵਿੱਚ ਹਰਿਆਲੀ ਫੈਲ ਗਈ। ਉਹ ਬਰਗਦ ਦੇ ਦਰੱਖਤ ਵੀ ਹਰਿਆ ਭਰਿਆ ਹੋ ਗਿਆ ਤੇ ਸਾਰੇ ਪੰਛੀ ਵੀ ਖੁਸ਼ ਹੋ ਗਏ ਤੇ ਜੰਗਲ ਵਿੱਚ ਪਾਣੀ ਵੀ ਆ ਗਿਆ। ਦੋਸਤੋ, ਇਸ ਬੁੱਢੇ ਤੋਤੇ ਦੀ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਮੁਸ਼ਕਿਲ ਪੈਣ ਤੇ ਇੱਕ ਦੂਜੇ ਦਾ ਸਾਥ ਨਾ ਛੱਡੋ। ਜਿਵੇਂ ਉਸ ਬੁੱਢੇ ਤੋਤੇ ਨੇ ਉਸ ਦਰੱਖਤ ਦਾ ਸਾਥ ਨਹੀਂ ਛੱਡਿਆ ਤੇ ਉਹਨਾਂ ਸਾਰੇ ਪੰਛੀਆਂ ਨੇ ਉਸ ਬੁੱਢੇ ਤੋਤੇ ਦਾ ਸਾਥ ਨਹੀਂ ਛੱਡਿਆ। ਉਹਨਾਂ ਨੇ ਉਸ ਤੋਤੇ ਲਈ ਜਾ ਕੇ ਇੰਦਰ ਦੇਵਤਾ ਨੂੰ ਪ੍ਰਾਰਥਨਾ ਕੀਤੀ ਤੇ ਉਹਨਾਂ ਦੀ ਮੁਸ਼ਕਿਲ ਦਾ ਹੱਲ ਹੋ ਗਿਆ। ਇਸੇ ਤਰ੍ਹਾਂ ਹੀ ਮਨੁੱਖ ਹਨ। ਸਾਡੇ ਮਾਂ-ਬਾਪ ਤਾਂ ਸਾਨੂੰ ਪਾਲਦੇ ਹਨ, ਸਾਨੂੰ ਵੱਡੇ ਕਰਦੇ ਹਨ, ਪਰ ਬੁਢਾਪੇ ਵੇਲੇ ਅਸੀਂ ਉਹਨਾਂ ਦਾ ਸਾਥ ਛੱਡ ਜਾਂਦੇ ਹਾਂ। ਮੁਸ਼ਕਿਲ ਪੈਣ ਤੇ ਅਸੀਂ ਉਹਨਾਂ ਦਾ ਸਾਥ ਛੱਡ ਦਿੰਦੇ ਹਾਂ ਜਿਨ੍ਹਾਂ ਨੇ ਸਾਨੂੰ ਪਾਲ ਕੇ ਵੱਡੇ ਕੀਤਾ ਹੈ। ਦੋਸਤੋ, ਇਸ ਕਹਾਣੀ ਨੂੰ ਚੰਗੀ ਤਰ੍ਹਾਂ ਸਮਝੋ ਅਤੇ ਬੁਢਾਪੇ ਵੇਲੇ ਆਪਣੇ ਮਾਤਾ-ਪਿਤਾ ਦੇ ਨਾਲ ਰਹੋ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।